ਚਲੋ ਜੀ।
ਚਲੋ ਜੀ, ਵਾਹਿਗੁਰੂ। ਸਾਰੇ ਇਲਾਕਾ ਵਾਸੀ ਸੰਗਤਾਂ ਨੂੰ ਸਨਿਮਰ ਸਹਿਤ ਬੇਨਤੀ ਹੈ, ਆਉਣ ਵਾਲੀ ਪੱਚੀ, ਛੱਬੀ ਅਤੇ ਸਤਾਈ ਫਰਵਰੀ ਨੂੰ ਪਿੰਡ ਫੱਗੂ ਵਿਖੇ ਸਾਲਾਨਾ ਗੁਰਮਤਿ ਸਮਾਗਮ ਹੋਣ ਜਾ ਰਿਹਾ ਹੈ, ਜਿਹਦੇ ਬਾਰੇ ਆਪ ਸੰਗਤਾਂ ਨੂੰ ਪਹਿਲਾਂ ਪਤਾ ਹੈ ਕਿ ਇਸ ਸਮਾਗਮ ਵਿੱਚ ਵਿਸ਼ੇਸ਼ ਕਰਕੇ ਕੌਮ ਦੀ ਮਾਇਨਾਜ਼ ਹਸਤੀ ਗਿਆਨੀ ਪਿੰਦਰਪਾਲ ਸਿੰਘ ਜੀ ਪਹੁੰਚ ਰਹੇ ਨੇ। ਹਜ਼ੂਰੀ ਰਾਗੀ ਭਾਈ ਕੁਲਦੀਪ ਸਿੰਘ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਪਹੁੰਚ ਰਹੇ ਹੈ। ਹੋਰ ਵੀ ਬੇਅੰਤ ਸਾਰੇ ਰਾਗੀ, ਢਾਡੀ, ਕਵੀਸ਼ਰ ਵੀਰ ਪਹੁੰਚ ਰਹੇ ਨੇ। ਬਹੁਤ ਚੜ੍ਹਦੀ ਕਲਾ ਨਾਲ ਗੁਰਮਤਿ ਸਮਾਗਮ ਤਿੰਨ ਦਿਨਾਂ ਵਿੱਚ ਹੋ ਰਿਹਾ ਹੈ। ਆਪ ਸਾਰੀ ਸੰਗਤ ਨੂੰ ਬੇਨਤੀ ਸਭ ਤੋਂ ਪਹਿਲਾਂ ਇਹ ਹੈ ਸਾਰੇ ਸਾਡੇ ਨਗਰ ਦੇ ਬਚਿਆਂ ਵੱਲੋਂ ਕਿ ਆਪ ਸਾਰਿਆਂ ਨੇ ਸਮਾਗਮ ਵਿੱਚ ਪਹੁੰਚਣਾ ਹੈ। ਦੂਜੀ ਬੇਨਤੀ ਹੈ, ਛੱਬੀ ਫਰਵਰੀ ਨੂੰ ਅੰਮ੍ਰਿਤ ਸੰਚਾਰ ਵੱਡੀ ਗਿਣਤੀ ਵਿੱਚ ਹੋ ਰਿਹਾ ਹੈ। ਆਪ ਸਾਰੀ ਸੰਗਤ ਨੇ ਉਪਰਾਲਾ ਕਰਨਾ ਹੈ ਆਪੋ ਆਪਣੇ ਨਗਰਿਆਂ ਦੇ ਵਿੱਚੋਂ। ਛੱਬੀ ਫਰਵਰੀ ਨੂੰ ਸਵੇਰੇ ਦਸ ਕੁ ਵਜੇ ਇੱਥੇ ਅੰਮ੍ਰਿਤ ਛਕਣ ਵਾਲੇ ਅਵਲਾਖੀ ਉਹ ਪਹੁੰਚਣ ਦੀ ਕਿਰਪਾਲਤਾ ਆਪ ਜੀ ਕਰਨੀ ਹੈ। ਕੇਸ਼ੀ ਇਸ਼ਨਾਨ ਕਰਕੇ, ਸਾਫ਼ ਸੁੱਚੇ ਵਸਤਰ ਪਹਿਨ ਕੇ ਤੇ ਕਕਾਰ ਇੱਥੋਂ ਦਿੱਤੇ ਜਾਣਗੇ। ਆਪ ਸਾਰੀ ਸੰਗਤ ਨੇ ਇਸ ਬੇਨਤੀ ਨੂੰ ਕਬੂਲ ਕਰਨਾ ਹੈ। ਤੇ ਜ਼ਰੂਰੀ ਬੇਨਤੀ ਹੈ ਬੱਚਿਓ, ਕੌਣ ਆ ਰਿਹਾ ਆਪਣੇ? ਗਿਆਨੀ ਪਿੰਦਰਪਾਲ ਸਿੰਘ। ਗਿਆਨੀ ਪਿੰਦਰਪਾਲ ਸਿੰਘ। ਹਾਂਜੀ, ਗਿਆਨੀ ਪਿੰਦਰਪਾਲ ਸਿੰਘ ਜੀ ਪਹੁੰਚ ਰਹੇ ਹੈ। ਆਪ ਸਾਰੀ ਸੰਗਤ ਨੇ ਵਿਸ਼ੇਸ਼ ਕਰਕੇ ਪਹੁੰਚਣਾ ਹੈ। ਸਾਰਿਆਂ ਵੱਲੋਂ ਵਾਹਿਗੁਰੂ ਜੀ ਕਾ
ਬੋਲੇ।